ਹਾਂਜੀ, ਅੱਜ ਸੰਗਰੂਰ ਭਗਵੰਤ ਮਾਨ ਦੀ ਰਿਹਾਇਸ਼ ਦੇ ਕੋਲ ਜਿਹੜਾ ਸ਼ਹੀਦ ਭਗਤ ਸਿੰਘ ਦਾ ਜਨਮ ਦਿਨ ਆ, ਉਹ ਮਨਾਇਆ ਜਾ ਰਿਹਾ। ਸੋ ਠੇਕਾ ਮੁਲਾਜ਼ਮ ਜਿਹੜਾ ਸੰਘਰਸ਼ ਮੋਰਚਾ, ਉਹਦੇ ਬੈਨਰ ਹੇਠ ਕਾਫੀ ਜਥੇਬੰਦੀਆਂ ਨੇ ਅੱਜ ਇਹ ਧਰਨਾ ਲਾਇਆ। ਸੋ ਉਹਨਾਂ ਦਾ ਜਿਹੜਾ ਜਨਮ ਦਿਹਾੜਾ ਉਹ ਮਨਾਇਆ ਜਾਣਾ। ਸੋ ਬਹੁਤ ਜ਼ਿਆਦਾ ਜਿਹੜੀ ਪੁਲਿਸ ਹੈ ਉਰੇ ਉਹ ਲਗਾਈ ਗਈ ਹੈ ਭਗਵੰਤ ਮਾਨ ਸਰਕਾਰ ਵੱਲੋਂ। ਸੋ ਇੱਥੇ ਇੱਕ ਚੀਜ਼ ਇਹ ਵੀ ਦੇਖਣ ਨੂੰ ਮਿਲੀ ਹੈ, ਜਿਹੜੀ ਬਾਕੀ ਪਹਿਲਾਂ ਸਰਕਾਰਾਂ 'ਚ ਨਹੀਂ ਦੇਖਣ ਨੂੰ ਮਿਲੀ ਸਾਨੂੰ ਸੰਘਰਸ਼ਾਂ ਦੌਰਾਨ, ਕਿ ਜਿਹੜਾ ਇਹ ਟੈਂਟ ਆ, ਇਹ ਟੈਂਟ ਨਹੀਂ ਸਾਨੂੰ ਲਾਉਣ ਦਿੱਤਾ ਜਾ ਰਿਹਾ ਸੀ। ਸੋ ਡਿਪਟੀ ਸਾਹਿਬ ਆਏ ਸੀ, ਉਹ ਕਹਿੰਦੇ ਵੀ ਟੈਂਟ ਆ ਤੁਸੀਂ ਇੱਕ ਸਾਈਡ ਤੇ ਲਾ ਲਓ। ਸੋ ਇੱਕ ਗੱਲ ਹੈਰਾਨ ਕਰਨ ਵਾਲੀ ਇਹ ਵੀ ਸੀ ਕਿ ਜਿਹੜਾ ਇਹ ਟੈਂਟ ਆ, ਇਹ ਪਟਿਆਲੇ ਜ਼ਿਲ੍ਹੇ ਤੋਂ ਲੈ ਕੇ ਗਏ ਆ, ਸੰਗਰੂਰ ਵਾਲੇ ਲੋਕਾਂ ਨੇ, ਦੁਕਾਨਦਾਰਾਂ ਨੇ ਟੈਂਟ ਦੇਣ ਤੋਂ ਮਨ੍ਹਾ ਕਰਤਾ। ਸੋ ਇੰਨੀ ਤਾਨਾਸ਼ਾਹ ਸਰਕਾਰ ਹੈ, ਜਿਹੜਾ ਇਹ ਰਵੱਈਆ ਉਹਦਾ, ਕਿਉਂਕਿ ਸਮਾਂ ਥੋੜ੍ਹਾ ਰਹਿ ਗਿਆ, ਕੋਈ ਗੱਲ ਨਹੀਂ। ਸੋ ਪ੍ਰਧਾਨ ਸਾਹਿਬ ਨੇ, ਬਰਿੰਦਰ ਮੋਮੀ ਜੀ, ਉਹਨਾਂ ਨੇ ਵਿੱਚ ਜਾ ਕੇ ਆਪ ਟੈਂਟ ਆ ਜਿਹੜਾ ਫਿਰ ਉਹ ਲਗਾਉਣ ਲਈ ਕਿਹਾ, ਤਾਂ ਸਾਰੇ ਜਿਹੜੇ ਵਰਕਰ ਨੇ ਉਹਨਾਂ ਨੇ ਰਲ ਮਿਲ ਕੇ ਜਿਹੜਾ ਟੈਂਟ ਲਵਾਇਆ।
ਅੱਜ ਲੋੜ ਹੈ ਸਾਨੂੰ ਇਕੱਠੇ ਹੋਣ ਦੀ ਤੇ ਇੱਕ ਦੂਜੇ ਨਾਲ ਖੜਨ ਦੀ। ਇਹ ਦੋ ਜਮਾਤਾਂ ਦੀ ਲੜਾਈ ਹੈ। ਇੱਕ ਜਮਾਤ ਉਹ ਹੈ ਜਿਹੜੀ ਸਾਡੀ ਲੁੱਟ ਕਰਦੀ ਹੈ, ਅਡਾਨੀਆਂ ਅੰਬਾਨੀਆਂ ਦੀ ਜਮਾਤ, ਜਿਹੜਾ 90 ਕਰੋੜ ਰੁਪਈਆ ਘੰਟੇ ਦਾ ਕਮਾਉਂਦਾ ਹੈ, ਤੇ ਦੂਜੇ ਪਾਸੇ 300 ਰੁਪਈਆ ਦਿਹਾੜੀ ਵਾਲੇ ਨਾਲ ਕੀ ਮੁਕਾਬਲਾ ਹੈ ਉਹਦਾ? ਪਰ ਨੀਤੀਆਂ ਇੱਕੋ ਜਿਹੀਆਂ ਨੇ। ਅੱਜ ਸਾਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਹੈ। ਜੇ ਆਪਾਂ ਇਕੱਠੇ ਹੋਵਾਂਗੇ, ਜੇ ਸਿਰ ਜੁੜਨਗੇ, ਤਾਂ ਆਪਣਾ ਸਾਰਾ ਕੁਝ ਬਚਣਾ ਹੈ। ਨਹੀਂ, ਡੂੰਘੀ ਜਿਹੜੀ ਖਾਈ ਹੈ, ਉਹ ਬਹੁਤ ਡੂੰਘੀ ਹੋਣ ਜਾ ਰਹੀ ਹੈ। ਸਾਨੂੰ ਦਿਨ ਦਿਹਾੜੇ ਲੁੱਟਣ ਦੀਆਂ ਵਿਉਂਤਾਂ ਬਣ ਰਹੀਆਂ ਨੇ ਤੇ ਰਾਤੋਂ ਰਾਤ ਸਰਕਾਰਾਂ ਲੜਾਈਆਂ ਕਰਾਉਂਦੀਆਂ ਨੇ ਤੇ ਰਾਤੋਂ ਰਾਤ ਬੰਦ ਹੋ ਜਾਂਦੀਆਂ ਨੇ। ਅੱਜ ਸਾਨੂੰ ਲੋੜ ਹੈ ਇਕੱਠੇ ਹੋਣ ਦੀ। ਜੇ ਅਸੀਂ ਇਕੱਠੇ ਹੋਵਾਂਗੇ ਤਾਂ ਆਪਣਾ ਸਾਰਾ ਕੁਝ ਬਚ ਜਾਣਾ ਹੈ। ਨਹੀਂ ਵੀਰੋ, ਬਹੁਤ ਕੁਝ ਸਾਡਾ ਨੁਕਸਾਨ ਪਹਿਲਾਂ ਹੀ ਹੋ ਗਿਆ ਹੈ ਤੇ ਆਪਾਂ ਇਹਨਾਂ ਸਾਰਿਆਂ ਦੀ ਬੀਕੇਯੂ ਏਕਤਾ ਆਜ਼ਾਦ ਵੱਲੋਂ
ਵਿੱਚ ਅਸੀਂ ਸਾਡੇ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੇ ਆਗੂ ਸਾਥੀ ਸ਼ੇਰ ਸਿੰਘ ਜੀ ਖੰਨਾ, ਪੰਜਾਬ Sewerage Board Contract Worker Union Punjab ਦੇ ਸੂਬਾ ਪ੍ਰਧਾਨ ਨੇ, ਸੋ ਉਹ ਤਿਆਰ ਰਹਿਣ। ਆਓ ਜੀ ਪ੍ਰਧਾਨ ਜੀ।
ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਜਨਮ ਦਿਨ ਮਨਾਉਣ ਵਾਸਤੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਮੂਹਰੇ ਜੂਝ ਰਹੇ ਬਹਾਦਰ ਸਾਥੀਓ, ਸਲਾਮ ਹੈ ਤੁਹਾਡੇ ਸਿਦਕ ਨੂੰ, ਸਲਾਮ ਹੈ ਤੁਹਾਡੇ ਜਜ਼ਬੇ ਨੂੰ। ਸਰਦਾਰ ਭਗਤ ਸਿੰਘ 28 ਸਤੰਬਰ 1907 ਦੇ ਵਿੱਚ ਪੈਦਾ ਹੋਇਆ। 23 ਸਾਲ ਦੀ ਉਮਰ ਦੇ ਵਿੱਚ ਇੱਥੇ ਦੇ ਹਾਕਮਾਂ ਦੇ ਨਾਲ ਭਿੜਦਾ ਹੋਇਆ, ਇੱਥੇ ਦੇ ਹਾਕਮਾਂ ਨੂੰ ਵੰਗਾਰ ਪਾਉਂਦਾ ਹੋਇਆ ਸ਼ਹੀਦੀ ਦਾ ਜਾਮ ਪੀ ਗਿਆ ਸੱਜਣੋ।